ਕਿ ਪਿਖਾਰੀ ਮੰਗਣ ਵਾਸਤੇ ਆਇਆ ਨਾ ਸਵੇਰ ਦਾ ਵਕਸ ਸੀ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਡੇੜੇ ਦੇ ਵਿੱਚ ਨਿੱਕੀ ਜੀ ਉਮਰ ਬਾਬਾ ਜੀ ਦੀ ਦੇਖਿਆ ਘਰਦਿਆਂ ਦਾ ਧਿਆਨ ਨਹੀਂ ਮਾਤਾ ਜੀ ਦਾ ਧਿਆਨ ਨਹੀਂ ਗਿਆ ਬੇਬੇ ਜੀ ਦਾ ਧਿਆਨ ਨਹੀਂ ਗਿਆ ਬੇਬੇ ਨਾਨਕੀ ਜੀ ਬਾਬਾ ਸ੍ਰੀ ਚੰਦ ਜੀ ਰੋਜ਼ ਦੇਖਦੇ ਸੀ ਵੀ ਜਿਹੜਾ ਵੀ ਭਿਖਾਰੀ ਮੰਗਤਾ ਆਉਂਦਾ ਬੇਬੇ ਜੀ ਛੰਨਾ ਭਰ ਕੇ 100 ਢੋਲੇ ਦੇ ਵਿੱਚੋਂ ਛੋਲੇ ਪਾ ਦਿੰਦੇ ਨੇ ਬਾਬਾ ਜੀ ਨੇ ਉਸੇ ਤਰ੍ਹਾਂ ਕੀਤਾ ਢੋਲਿਆਂ ਦਾ ਛੰਨਾ ਭਰਿਆ ਤੇ ਲੈ ਕੇ ਤੁਰ ਪਏ ਹੁਣ ਬਾਬਾ ਸ੍ਰੀ ਚੰਦ ਜੀ ਮਹਾਰਾਜ ਨੇ ਖਿਆਲ ਕੀਤਾ ਵੀ ਇਹ ਅੱਜ ਮੰਗਣ ਆਇਆ ਹੈ ਇੱਕ ਛੰਨੇ ਨਾਲ ਇਹਦਾ ਕੀ ਬਣੇਗਾ ਕੱਲ ਨੂੰ ਫੇਰ ਆਏਗਾ ਬਾਬਾ ਸ੍ਰੀ ਚੰਦ ਜੀ ਜਨਮ ਤੋਂ ਹੀ ਸਿੱਧ ਸੀਗੇ ਜੀ ਜਨਮ ਤੋਂ ਹੀ ਰਿੱਧੀਆਂ ਸਿੱਧੀਆਂ ਦਾਸੀਆਂ ਸੀ ਉਹਨਾਂ ਦੀਆਂ ਗੁਰੂ ਨਾਨਕ ਮਹਾਰਾਜ ਦੇ ਘਰ ਪੁੱਤਰ ਬਣ ਕੇ ਪ੍ਰਗਟ ਹੋਣਾ ਬੜੀ ਮੋਟੀ ਗੱਲ ਬਾਬਾ ਸ੍ਰੀ ਚੰਦ ਸਾਹਿਬ ਜੀ ਨੇ ਉਸ ਛੰਨੇ ਵੱਲ ਦ੍ਰਿਸ਼ਟੀ ਕੀਤੀ ਜਿੰਨੇ ਛੋਲੇ ਸੀ ਜੀ ਹੀਰੇ ਮੋਤੀ ਬਣਾ ਦਿੱਤੇ ਬਾਬਾ ਜੀ ਨੇ ਉਹ ਭਿਖਾਰੀ ਨੂੰ ਛੰਨਾ ਪਾਉਣ ਲੱਗੇ ਤੇ ਉਹ ਡਰੇ ਉਹ ਕਹਿੰਦਾ ਮੈਂ ਨਹੀਂ ਇਹ ਪੀਖ ਲੈਣੀ ਬੇਬੇ ਨਾਨਕੀ ਨੇ ਸੁਣਿਆ ਬੇਬੇ ਜੀ ਆ ਗਏ ਬੇਬੇ ਜੀ ਕਹਿੰਦੇ ਬੇਟਾ ਸ੍ਰੀ ਚੰਦ ਇਹ ਕੀ ਆਖਿਆ ਬੇਬੇ ਇਹ ਅੱਜ ਮੰਗਣ ਆਇਆ ਹੈ ਇੱਕ ਛੰਨੇ ਨਾਲ ਕਿੰਨਾ ਕੁ ਗੁਜ਼ਾਰਾ ਹੋ ਜਾਣਾ ਸੀ ਕੱਲ ਨੂੰ ਫੇਰ ਕਿਸੇ ਹੋਰ ਬੂਹੇ ਤੇ ਜਾ ਕੇ ਮੰਗੇਗਾ ਇਹ ਗੁਰੂ ਨਾਨਕ ਦੇ ਘਰ ਦਾ ਮੰਗਤਾ ਅੱਜ ਬਣਿਆ ਹੈ ਇਹਨੂੰ ਮੈਂ ਇੰਨਾ ਰਜਾ ਕੇ ਤੋੜਨਾ ਚਾਹੁੰਦਾ ਸੀ ਤਾਂ ਕਿ ਸਾਰੀ ਜ਼ਿੰਦਗੀ ਕਦੇ ਹੋਰ ਕਿਸੇ ਦੇ ਦਰਵਾਜ਼ੇ ਅੱਗੇ ਮੰਗਤਾ ਨਾ ਬਣੇ ਆਖੋ ਸਭਨਾ ਸ਼੍ਰੀ ਗੁਰੂ ਸਾਹਿਬ ਜੀ ਐਸ ਘਰ ਦਾ ਮੰਗਤਾ ਬਣਿਆ ਨਾ ਕਦੇ ਕਿਸੇ ਹੋਰ ਘਰ ਦਾ ਇਹਨੂੰ ਮੰਗਤਾ ਨਾ ਬਣਨਾ ਪਵੇ ਇੰਨਾ ਰਜਾ ਕੇ ਤੋੜਾ ਇਹ ਇਸ ਘਰ ਦੀ ਵਡਿਆਈ ਸਾਜੇ ਸਾਹਿਬਾ ਗਿਆ ਨਾਹੀ ਕਰ